ਸਤਿ ਸ੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ ਅਤੇ ਦਰਸ਼ਕਾਂ ਨੂੰ। ਆਪ ਜੀ ਨੂੰ ਦੱਸਣ ਜਾ ਰਹੇ ਹਾਂ ਕਿ ਗਿਪੀ ਗਰੇਵਾਲ ਦਾ ਇੱਕ ਬਹੁਤ ਵਧੀਆ ਗੀਤ ਰਿਕਾਰਡ ਹੋਇਆ ਹੈ, ਰਿਲੀਜ਼ ਹੋਇਆ ਹੁਣ ਨਵਾਂ ਨਵਾਂ, ਜਿਸ ਨੂੰ ਸੁਣਨ ਲਈ ਉਸਦੇ ਫੈਨ ਬਹੁਤ ਉਤਾਵਲੇ ਸੀ। ਅਤੇ ਹੁਣ ਆਪ ਨੂੰ ਦੱਸ ਦਈਏ ਵੀ ਗੀਤ ਦੇ ਬੋਲ, ਕਿਹੜਾ ਗੀਤ ਰਿਕਾਰਡ ਹੋਇਆ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ। ਪੰਜਾਬੀ ਸਨਸੇਸ਼ਨ ਗਿਪੀ ਗਰੇਵਾਲ ਦਾ ਨਵਾਂ ਧਮਾਕੇਦਾਰ ਗੀਤ ਕੈਮਰਾ ਰਿਲੀਜ਼, ਟੀ ਸੀਰੀਜ਼ ਦੁਆਰਾ ਪੇਸ਼ ਕੀਤਾ ਗਿਆ। ਪੰਜਾਬੀ ਸਨਸੇਸ਼ਨ ਗਿਪੀ ਗਰੇਵਾਲ ਦਾ ਨਵਾਂ ਧਮਾਕੇਦਾਰ ਗੀਤ ਕੈਮਰਾ ਰਿਲੀਜ਼ ਹੋ ਗਿਆ ਹੈ। ਚਾਰਟ ਬਸਟਰ ਸੰਗੀਤ ਜੋੜੀ ਦੇਸੀ ਕਰੂ ਦੁਆਰਾ ਕੰਪੋਜ਼ ਕੀਤੇ ਗਏ ਸੰਗੀਤ ਅਤੇ ਸ਼ਕਤੀਸ਼ਾਲੀ ਬੋਲਾਂ ਨਾਲ ਇਹ ਗੀਤ ਡਾਂਸ ਫਲੋਰ 'ਤੇ ਅੱਗ ਲਾਉਣ ਲਈ ਤਿਆਰ ਹੈ। ਕੈਮਰਾ ਗੀਤ ਗਿਪੀ ਗਰੇਵਾਲ ਦੇ ਸਟਾਈਲ ਅਤੇ ਸੁਭਾਅ ਨੂੰ ਦਰਸਾਉਂਦਾ ਹੈ, ਜਿੱਥੇ ਉਹ ਇੱਕ ਕੁੜੀ ਦੀ ਮੌਜੂਦਗੀ ਨੂੰ ਉਸ ਗਲੈਮਰ ਨਾਲ ਜੋੜਦਾ ਹੈ ਜਿਸ ਨੂੰ ਉਹ ਅਕਸਰ ਗਲੋਬਲ ਆਈਕਨ ਨੋਰਾ ਫਤੇਹੀ ਨਾਲ ਜੋੜ ਕੇ ਦੇਖਦੇ ਹਨ। ਚੁਲਬੁਲੇ ਬੋਲ ਅਤੇ ਦੇਸੀ ਕਰੂ ਦੇ ਸ਼ਕਤੀਸ਼ਾਲੀ ਬੀਟ ਗੀਤ ਨੂੰ ਸਟਾਈਲਿਸ਼ ਅਤੇ ਬਹੁਤ ਹੀ ਆਕਰਸ਼ਕ ਬਣਾਉਂਦੇ ਹਨ। ਹਾਈ ਐਨਰਜੀ ਡਿਸਕੋ ਬੀਟ ਤੋਂ ਲੈ ਕੇ ਗਿਪੀ ਗਰੇਵਾਲ ਦੇ ਬੇਮਿਸਾਲ ਮੂਵਜ਼ ਤੱਕ, ਕੈਮਰਾ ਹਰ ਕਿਸੇ ਨੂੰ ਨਚਾਉਣ ਲਈ ਤਿਆਰ ਹੈ। ਇਸ ਦਾ ਸੰਗੀਤ ਵੀਡੀਓ ਬਰਾਬਰ ਸ਼ਾਨਦਾਰ ਹੈ, ਰੰਗੀਨ ਵਿਊਜ਼ ਅਤੇ ਸ਼ਾਨਦਾਰ ਸਥਾਨਾਂ ਨਾਲ ਭਰਿਆ ਹੋਇਆ ਹੈ ਜੋ ਕਿ ਸੁੰਦਰਤਾ ਨੂੰ ਵਧਾਉਂਦੇ ਹਨ। ਡਾਂਸ ਦੁਆਰਾ ਕੀਤੇ ਗਏ ਮਿਸ਼ਰਣ ਅਤੇ ਮਾਸਟਰਿੰਗ ਦੇ ਨਾਲ ਕੈਮਰਾ ਇੱਕ ਸੰਪੂਰਨ ਆਡੀਓ ਵਿਜ਼ੂਅਲ ਧਮਾਕਾ ਹੈ। ਸਵੈਗ, ਊਰਜਾ ਅਤੇ ਪੰਜਾਬੀ ਤੜਕਾ ਨੂੰ ਜੋੜਦੇ ਹੈ ਇਸ ਗੀਤ। ਇਹ ਗੀਤ ਹੁਣ ਟੀਵੀ ਸੀਰੀਜ਼, YouTube channel ਅਤੇ ਸਾਰੇ ਪ੍ਰਮੁੱਖ ਸਟ੍ਰੀਮਿੰਗ ਪਲੇਟਫਾਰਮਾਂ ਉੱਤੇ ਉਪਲਬਧ ਹੈ। ਇਸ ਨੂੰ ਸੁਣਨ ਲਈ ਸਾਰੇ ਤਿਆਰ ਹੋ ਜਾਓ, ਇਹ ਰਿਲੀਜ਼ ਹੋ ਚੁੱਕਿਆ ਹੈ। ਜਿਸ ਨੇ ਵੀ ਸੁਣਨਾ ਹੈ, YouTube 'ਤੇ ਕੈਮਰੇ ਦੇ ਨਾਂ ਤੋਂ ਸਰਚ ਮਾਰ ਕੇ ਸੁਣ ਸਕਦਾ ਹੈ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ, ਸਤਿ ਸ੍ਰੀ ਅਕਾਲ।